ਪਹੁੰਚੇ ਆ ਪੰਡਤ ਜੀ ਲਾਟਰੀ ਵਾਲਿਆਂ ਕੋਲੇ। ਤੁਸੀਂ ਭੀੜ ਦੇਖ ਸਕਦੇ ਹੋ ਕਿ ਬਾਹਰ ਤੋਂ ਹੀ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਪੰਡਤ ਜੀ ਲਾਟਰੀ ਵਾਲੇ ਕੁੰਡਲੀ ਦੇਖ ਕੇ ਲਾਟਰੀ ਦਿੰਦੇ ਆ ਕਿ ਲਾਟਰੀ ਨਿਕਲਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਆ। ਜਿਹੜੀ ਮੈਚਿੰਗ ਹੁੰਦੀ ਹੈ, ਜਿਸ ਹਿਸਾਬ ਦਾ ਅੰਕ, ਉਸ ਹਿਸਾਬ ਦੇ ਅੰਕ ਦੇਖ ਕੇ ਉਹਨਾਂ ਦੇ, ਵਾਹ, ਉਹਨਾਂ ਦਾ ਲੱਕੀ ਨੰਬਰ ਦੇਖ ਕੇ ਜਾਂ ਡੇਟ ਆਫ ਬਰਥ ਦੇ ਹਿਸਾਬ ਨਾਲ ਉਹਨਾਂ ਦੇ ਕੈਲਕੂਲੇਸ਼ਨ ਕਰਕੇ ਫੇਰ ਲਾਟਰੀ ਦਿੱਤੀ ਜਾਂਦੀ ਹੈ। ਲਾਈਨਾਂ ਦੇਖੋ ਕਿੰਨੀਆਂ ਲੰਬੀਆਂ ਲੰਬੀਆਂ, ਦੂਰੋਂ ਦੂਰੋਂ ਆਉਂਦੇ ਆ। ਆਨਲਾਈਨ ਵੀ ਮੰਗਾਈ ਜਾਂਦੀ ਹੈ ਇਹਨਾਂ ਤੋਂ। ਤੇ ਆਪਾਂ ਅੰਦਰ ਜਾ ਕੇ ਪੰਡਤ ਜੀ ਨਾਲ ਵੀ ਗੱਲ ਕਰਾਂਗੇ ਤੇ ਲੋਕਾਂ ਨਾਲ ਵੀ ਗੱਲ ਕਰਾਂਗੇ। ਲੋਕਾਂ ਨਾਲ ਕਰਦੇ ਹਾਂ ਪਹਿਲਾਂ ਗੱਲਬਾਤ ਜੀ।
ਮੱਖਣ ਸਿੰਘ ਦਾ ਨਾਮ।
ਮੱਖਣ ਸਿੰਘ ਜੀ, ਕਿੱਥੋਂ ਆਏ ਜੀ? ਭਾਈ ਜੀ, ਭਾਈ ਇੰਨੀ ਭੀੜ ਕਾਹਤੋਂ ਇੱਥੇ?
ਯਾਰ ਮੇਰਾ ਇੰਟਰਵਿਊ, ਮੇਰਾ ਕਦੋਂ ਲੈਣਾ ਇੰਟਰਵਿਊ ਬਾਈ ਯਾਰ?
ਫਿਰ ਵੀ ਭੀੜ ਕਾਹਤੋਂ ਇੰਨੀ ਇੱਥੇ? ਲਾਟਰੀ ਦੁਕਾਨਾਂ ਹੋਰ ਵੀ ਬਹੁਤ ਹੈਗੀਆਂ।
ਉਹ ਬਸ ਯਾਰ, ਇਹ ਹੱਥ ਜਾਣੀ ਕਿ ਕੁੰਡਲੀ ਦੇਖ ਕੇ ਦੱਸਦੇ ਬਣ ਹਾਂ।
ਕੁੰਡਲੀ ਦੇਖ ਕੇ ਦਿੰਦੇ ਆ ਮਤਲਬ ਕਿ ਨਿਕਲਦੇ ਚਾਂਸ ਹੁੰਦੇ ਆ ਡੇਟ ਆਫ ਬਰਥ ਦੇ ਹਿਸਾਬ ਨਾਲ ਦੇਖਦੇ ਕੀ ਗੱਲ ਤੇ ਜਿਹੜਾ ਕਈ ਵਾਰ ਲੱਕੀ ਨੰਬਰ ਹੁੰਦਾ ਜਿਵੇਂ ਨਾ।
ਡੇਟ ਆਫ ਬਰਥ ਦੇ ਹਿਸਾਬ ਨਾਲ। ਵੈਸੇ ਮੈਂ ਤਾਂ ਫਸਟ ਟਾਈਮ ਹੀ ਆਇਆ। ਹਾਂਜੀ ਹਾਂਜੀ।
ਠੀਕ ਹੈ, ਚਲੋ ਚਲੋ, ਰੱਬ ਕੋਈ ਲਾਟਰੀ ਕੱਢੇ ਛੇਤੀ ਤੇ ਆਪਾਂ ਫਿਰ ਤੁਹਾਨੂੰ ਦੁਬਾਰਾ ਕਰਾਂਗੇ ਇੰਟਰਵਿਊ ਤੁਹਾਡੀ। ਫਿਰ ਆਪਾਂ ਅੰਦਰ ਪੰਡਤ ਜੀ ਕੋਲ ਚੱਲਦੇ ਹਾਂ, ਪੰਡਤ ਜੀ ਕੋਲ ਗੱਲਬਾਤ ਕਰਦੇ ਹਾਂ ਆਪਾਂ।
ਤੇ ਦੇ ਦਿੱਤਾ 10 12 ਕਿਲੋ ਉਹ ਦੱਸੋ ਤੇ।
ਆ ਲਓ ਜੀ, ਕੁੰਡਲੀਆਂ ਦੇਖੀ ਜਾਂਦੇ ਤੇ ਲਾਟਰੀ। ਕੋਈ ਹੋਰ ਦੁਕਾਨ ਨਹੀਂ ਲੱਭੀ ਲੱਭੀ ਲਾਟਰੀ ਵਾਲੀ ਤੁਹਾਨੂੰ?
ਹਾਂਜੀ।
ਛੱਡ ਦਿਓ।
ਹਾਂਜੀ।
ਲਾਟਰੀ
ਕਿੱਥੋਂ ਆਏ ਹੋ?
ਆਏ ਕੋਟਕਪੂਰੇ ਤੋਂ।
ਕੋਟਕਪੂਰੇ।
ਸਾਡੇ ਉੱਥੇ ਨਹੀਂ ਨਿਕਲਦੀਆਂ ਜੀ, ਇੱਥੇ ਨਿਕਲਦੀਆਂ।
ਇੱਥੇ ਨਿਕਲਦੀ ਹੈ। ਚਲੋ ਜੇ ਨਿਕਲੀ ਫਿਰ ਦੁਬਾਰਾ ਇੰਟਰਵਿਊ ਕਰਾਂਗੇ ਤੁਹਾਡਾ, ਨਿਕਲੂਗੀ ਪੱਕਾ।
ਹਾਂ, ਚੱਲ ਜੀ, ਚੱਲ ਜੀ, ਅਸੀਂ ਤਾਂ ਪੰਡਤ ਨੂੰ ਵੀ ਖੁਸ਼ ਕਰ ਦੇਣੇ ਦੇ ਕੇ ਪੈਸੇ, ਤੁਹਾਨੂੰ ਵੀ ਕਰਾਂਗੇ।
ਪੰਡਤ ਜੀ ਕੋਲ ਆਇਆ ਹੋਣਾ ਫਿਰ। ਨਹੀਂ, ਪੰਡਤ ਜੀ ਦਾ
ਨਿਕਲੇ ਸਹੀ।
ਲੈ ਵੀ ਹੁਣ ਹੁਣ ਲੱਗੂ ਨਾਮ।
ਪਤਾ ਕੀ ਗੱਲ ਹੈ ਕਿ ਆਂਟੀ, ਆਂਟੀ, ਇੱਕ ਗੱਲ ਸੁਣੋ, ਗੱਲ ਸੁਣੋ।
ਆਪਾਂ ਤਾਂ ਕਹਿੰਦੇ 20,000 20 ਲੱਖ।
ਹੱਥ ਨਾ ਬੰਨ ਬੰਨ, ਹੱਥ ਨਾ ਬੰਨ ਮਾਂ ਵਰਗੇ।
ਗੱਲ ਸੁਣੋ, ਪੰਡਤ ਜੀ ਨੂੰ ਆਪੇ ਖੁਸ਼ੀ ਹੋ ਜਾਂਦੀ ਜੇ ਉਹਨਾਂ ਕੋਲ ਲਾਟਰੀ ਨਿਕਲਦੀ ਹੈ ਨਾ, ਉਹਨਾਂ ਨੂੰ ਆਪੇ ਖੁਸ਼ੀ ਹੋ ਜਾਂਦੀ ਹੈ।
ਹਾਂ। ਹਾਂ, ਸਹੀ ਗੱਲ। ਆਪਾਂ ਤਾਂ 20 ਲੱਖ ਹੀ ਨਿਕਲ ਜਾ, ਦੂਜਾ ਤੁਸੀਂ ਰੱਖ ਲਿਓ ਚੱਕ ਦੀ, ਲੈਣਾ ਦੇਣਾ ਸਾਡਾ ਲੈ ਜੇ।
ਕਿਉਂਕਿ ਤੁਸੀਂ ਤੁਸੀਂ ਆ ਕੇ ਕਹਿਤਾ ਨਾ ਵੀ ਆ ਪੰਡਤ ਜੀ ਕੋਲ ਲਾਟਰੀ ਨਿਕਲਦੀ ਹੈ, ਇਹੀ ਉਹਨਾਂ ਨੂੰ ਖੁਸ਼ੀ ਹੈ ਸਾਡੇ ਕੋਲ ਲਾਟਰੀ ਨਿਕਲੀ ਹੈ।
ਹਾਂ ਜੀ, ਦੱਸਾਂਗੇ।
ਇਹਨਾਂ ਨੂੰ ਵੀ ਐ ਵੀ ਇਹਨਾਂ ਹੱਥੋਂ ਜਦੋਂ ਲਾਟਰੀ ਨਿਕਲਦੀ ਚੰਗੀ ਗੱਲ ਹੈ।
ਹਾਂ। ਹਾਂ।
ਪੰਡਤ ਜੀ, ਇੱਕ ਮਿੰਟ, ਪੰਡਤ ਜੀ
ਵੀ ਇਹ ਮੌਕੇ ਦਾ ਅਫਸਰ ਕੀ ਕਰਦਾ ਆ ਬਾਈ? ਸਾਇਲੈਂਸ ਹੋਏ ਮਾੜਾ ਜਿਹਾ। ਹਾਂਜੀ ਵੀਰੇ।
ਇੱਕ ਮਿੰਟ ਚੁੱਪ ਕਰ ਦਿਓ ਸਾਰੇ ਜੀ। ਪੰਡਤ ਜੀ, ਕਿੰਨੇ ਕਾ ਤੁਸੀਂ ਬਣਾਉਣੇ ਆ ਕਰੋੜਪਤੀ? ਕੀ ਗੱਲ, ਤੁਸੀਂ ਮਤਲਬ ਠੇਕਾ ਲੈ ਰੱਖਿਆ ਕਰੋੜਪਤੀ ਬਣਾਉਂਦਾ?
ਵੀਰੇ, ਠੇਕਾ ਮੈਂ ਨਹੀਂ ਲੈਤਾ, ਪ੍ਰਮਾਤਮਾ ਨੇ ਦਿੱਤਾ ਮੈਨੂੰ ਠੇਕਾ ਵੀ ਭਾਈ ਕਰੋੜਪਤੀ ਤੁਸੀਂ ਬਣਾਉਣਾ। ਠੀਕ ਹੈ, ਤੇ ਬਣ ਵੀ ਰਹੇ ਨੇ। ਤੁਸੀਂ ਪਿਛਲੇ ਇੰਟਰਵਿਊ ਕਰੇ, ਮੈਂ ਤੁਹਾਨੂੰ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ। ਬਾਈ ਇੱਕ ਮਿੰਟ ਸਾਇਲੈਂਸ ਹੋ ਜਾਓ ਮਾੜਾ ਜਿਹਾ। ਪਿਛਲੇ ਸ਼ਨੀਵਾਰ, ਮੰਗਲਵਾਰ ਤੁਸੀਂ ਮੇਰਾ ਇੰਟਰਵਿਊ ਕਰਿਆ ਤੇ ਮੈਂ ਕਿਹਾ ਸੀ ਮਿਥੁਨ ਤੇ ਤੁਲਾ ਰਾਸ਼ੀ ਨਾਮ ਲੱਗੂਗਾ, ਤੇ ਤੁਸੀਂ ਰੋਜ਼ਾਨਾ ਸਪੋਕਸਮੈਨ ਤੇ ਖਬਰ ਚੱਲ ਰਹੀ ਹੈ ਮਿਥੁਨ, ਹਾਂ, ਮਿਥੁਨ ਰਾਸ਼ੀ ਦੇ ਵਿੱਚ 1.5 ਕਰੋੜ ਜਾ ਚੁੱਕੇ ਆ ਜੀ।
ਨਹੀਂ ਨਹੀਂ, ਅਸੀਂ ਦੇਖ ਕੇ ਆਏ ਹਾਂ, ਤਾਂ ਹੀ ਆਏ ਹਾਂ ਅਸੀਂ ਦੁਬਾਰਾ। ਅਸੀਂ ਦੁਬਾਰਾ ਹੀ ਤਾਂ ਹੀ ਆਏ ਹਾਂ ਤੁਹਾਡੇ ਕੋਲੇ।
ਠੀਕ ਹੈ, ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਬਠਿੰਡੇ 6-7 ਨਾਮ ਆਉਣਗੇ, ਉਹ ਵੀ ਤੁਹਾਡੇ ਕੋਲ ਵੀਡੀਓ ਪਈ ਆ, ਤੇ ਤਿੰਨ ਨਾਮ ਹੋ ਗਏ ਲਗਾਤਾਰ ਬਠਿੰਡੇ ਟਿਕਟ ਵਿਕ ਰਹੀ ਨੂੰ। ਜਿਹੜਾ ਹੁਣ 1.5 ਕਰੋੜ 8 ਮਾਰਚ ਆ, ਉਹ ਵੀ ਬਠਿੰਡੇ ਵਿਕੀ ਆ।
ਜਿਹੜਾ ਨਾਮ ਨਿਕਲੇਗਾ ਉਹ ਕਿਹੜੇ ਕਿਹੜੇ ਜ਼ਿਲ੍ਹੇ ਦਾ ਮੁੰਡਾ?
ਉਹ ਦੇਖੋ ਸਾਹਮਣੇ ਆ ਜਾਏਗਾ, ਕਹਿੰਦਾ ਵੀ ਨਾਮ ਮੇਰੇ ਕੋਲੇ ਨਿਕਲੂਗਾ।
ਤੁਸੀਂ ਮਤਲਬ ਕਿ ਇਹ ਕਿਹਾ ਵੀ ਲਾ
ਮੈਂ ਇਹ ਕਹਿਣਾ ਵੀ ਰਾਸ਼ੀ 'ਚ ਨਾਮ ਫਲਾਨੀ ਚ ਆਊਗਾ, ਟਿਕਟ ਤਾਂ ਕਿਤੇ ਵੀ ਲੱਗ ਸਕਦਾ ਨਾਮ।
ਅੱਛਾ, ਰਾਸ਼ੀ ਵਾਲਾ ਉਸੀ ਰਾਸ਼ੀ।
ਹਾਂ, ਪਰ ਇਹ ਆ ਵੀ ਸਾਡੀ ਗੱਲ ਇਹ ਆ ਭਰਾਵਾ ਵੀ ਆਲ ਇੰਡੀਆ ਦੇ ਵਿੱਚ ਸਾਡੇ ਇੰਨੇ ਕੋਈ ਨਾਮ ਨਹੀਂ ਦੇ ਸਕਿਆ।
ਅੱਛਾ।
ਪਹਿਲੇ ਨੰਬਰ ਤੇ ਆਉਣੇ ਆ, ਪਰਮਾਤਮਾ ਦੀ ਕਿਰਪਾ, ਜਿੱਥੇ ਸੇਲ ਵਾਧੂ ਨਾਮ ਵੀ ਆਉਣਗੇ ਤੇ ਲੋਕਾਂ ਦਾ ਜਦ ਪਿਆਰ ਮਿਲਦਾ ਨਾ। ਇਹਦੇ ਕੋਲ 500 ਬੰਦਾ ਖੜਾ ਲਾਈਨ 'ਚ ਨਾ, ਇੱਥੇ 500 ਬੰਦੇ ਦੀ ਦੁਆ ਹੋਣੀ ਆ ਇਹ ਜਗ੍ਹਾ ਤੇ, ਇਕੱਲੇ ਦੀ ਨਹੀਂ, 500 ਬੰਦੇ ਰੱਬ ਨੇ ਸੁਣਨੀ, ਇਹਨਾਂ ਦੀ ਦੁਆ ਵੀ ਨਾਮ ਲੱਗੇ ਤੇ ਨਾਮ ਲੱਗ ਜਾਂਦਾ।
ਅੱਛਾ, ਹੁਣ ਜਿਹੜੀ ਰਾਸ਼ੀ, ਕਿਹੜੀ ਰਾਸ਼ੀ ਨੂੰ ਜਿਹੜਾ ਚੰਗਾ ਸਮਾਂ ਹੈਗਾ?
ਹੁਣ ਜਿਹੜਾ ਦੇਖੋ ਜੀ, ਅਸੀਂ ਹੋਲੀ ਬੰਪਰ ਦੋ ਰਾਸ਼ੀਆਂ ਕਨਵਰਟ ਕਰੀਆਂ ਨੇ, ਮਿਥੁਨ ਤੇ ਤੁਲਾ, ਤੇ 1.5 ਕਰੋੜ ਮਿਥੁਨ ਰਾਸ਼ੀ 'ਚ ਵਗ ਗਿਆ। ਜਿਹੜੀ ਹੁਣ ਇਹ ਹੈ ਤੁਲਾ ਰਾਸ਼ੀ ਦੇ 99% ਚਾਂਸ ਬਣ ਗਏ।
ਅੱਛਾ।
ਕਿ ਦੋ ਰਾਸ਼ੀਆਂ ਬੋਲੀਆਂ ਸੀ, ਮਿਥੁਨ ਤਾਂ ਵਗ ਗਿਆ ਨਾਮ। ਹੁਣ ਇਹ 99% ਤੁਲਾ ਦੇ ਰਾਸ਼ੀ ਦੇ ਚਾਂਸ ਨੇ, 1% ਮਿਥੁਨ ਦੇ ਰਹਿ ਗਏ। ਇਸ ਕਰਕੇ ਦੋਨੇ ਰਾਸ਼ੀਆਂ ਦੇ ਹੋਲੀ ਬੰਪਰ ਪਾ ਸਕਦੇ ਨੇ।
ਇਹ ਪੰਡਤ ਜੀ, ਤੁਸੀਂ ਕੀ ਕੈਲਕੂਲੇਸ਼ਨ ਇਹੋ ਜਿਹੀ ਕਰਦੇ ਹੋ ਵੀ ਲਾਟਰੀ?
ਇਹ ਕੈਲਕੂਲੇਸ਼ਨ ਆ ਸਾਡੇ ਬਜ਼ੁਰਗਾਂ ਦਾ ਸਾਨੂੰ ਗਿਆਨ ਆ, ਅੰਕ ਜੋਤਿਸ਼।
ਸਾਰੇ ਇੰਡੀਆ 'ਚ ਜ਼ਿਆਦਾ।
ਅੰਕ ਜੋਤਿਸ਼ ਹੁੰਦਾ, ਜੋੜ ਘਟਾਅ ਹੁੰਦੇ ਨੇ, ਰਾਸ਼ੀਆਂ ਹੁੰਦੇ, ਜਿੱਦਾਂ ਆਪਣੇ ਨਾਮ ਦੀ ਰਾਸ਼ੀ ਹੁੰਦੀ, ਅੱਖਰ ਦੀ ਵੀ ਰਾਸ਼ੀ ਹੁੰਦੀ ਆ। ਤੇ ਆਪਣੇ ਇਹਦੇ ਵਿੱਚ ਟਿਕਟ ਦਾ ਵੀ ਡੇਟ ਆਫ ਬਰਥ ਮੰਨਿਆ ਜਾਂਦਾ। ਹੁਣ ਕਿਸੇ ਨੂੰ ਇਹ ਨਹੀਂ ਪਤਾ ਹੋਊਗਾ ਵੀ ਟਿਕਟ the date of birth ਕੀ ਆ। ਜਿੱਦਾਂ ਇਹ 22 ਮਾਰਚ 2025 ਨੂੰ ਨਿਕਲਦੀਆਂ, ਅਸੀਂ ਇਹਦਾ ਟਿਕਟ the date of birth ਮੰਨਦੇ ਆ।
ਅੱਛਾ, ਇਹ ਤਾਂ ਨਵੀਂ ਗੱਲ ਪਤਾ ਲੱਗੀ।
ਹਾਂਜੀ, 8 ਵਜੇ ਦਾ ਜਾਣਾ ਟਾਈਮ ਨਿਕਲਣਾ ਡਰਾਅ ਆ, ਉਹਦਾ ਜਨਮ ਦਾ ਟਾਈਮ ਆ। ਹੋਲੀ ਬੰਪਰ ਆ ਪੰਜਾਬ ਸਟੇਟ ਦਾ, ਹੋਲੀ ਦੀ ਮਿਥੁਨ ਰਾਸ਼ੀ ਬਣਦੀ ਹੈ। ਇਹ ਅਸੀਂ ਕਨਵਰਟ ਕਰਕੇ ਉਸ ਹਿਸਾਬ ਨਾਲ ਟਿਕਟਾਂ ਦਿੰਦੇ ਆ, ਯਾਨੀ ਇੱਕ ਅੱਗ ਦੇ ਪੈਟਰੋਲ ਪਾ ਦੀ ਤੇ ਇਨਾਮ ਲੱਗਦਾ ਵੀਰੇ।
ਅੱਛਾ, ਕਿ ਕਿੰਨੀ ਕੁ ਲਾਟਰੀ ਅੱਜ ਸਵੇਰ ਦੇ ਬੈਠੇ ਹੋ, ਕਿੰਨੇ ਕੁ ਲੋਕ, ਕਿੱਥੋਂ ਕਿੱਥੋਂ ਆ ਰਹੇ ਨੇ ਲੋਕ?
ਬਹੁਤ ਦੂਰੋਂ ਦੂਰੋਂ ਆ ਰਹੇ ਨੇ ਲੋਕ। ਅੱਜ ਤਾਂ ਬਹੁਤ ਲੋਕ ਆਏ ਜਿਨ੍ਹਾਂ ਨੇ ਮੇਰੇ ਵਿਰੁੱਧ ਵੀਡੀਓ ਪਾਈਆਂ ਚੈਨਲਾਂ ਤੇ, ਐ ਹੈ ਨਾ, ਉਹ ਵੀ ਮੇਰੇ ਕੋਲ ਅੱਜ ਟਿਕਟਾਂ ਲੈ ਗਏ। ਜਿਹੜੇ ਮੈਨੂੰ ਕਹਿੰਦੇ ਪੰਡਤ ਲੁੱਟਦਾ।
ਅੱਛਾ, ਅੱਛਾ।
ਠੀਕ ਹੈ, ਉਹ ਵੀ ਮੇਰੇ ਤੋਂ ਟਿਕਟਾਂ ਲੈ ਗਏ। ਹੋਰ ਦੱਸੋ ਹੁਣ ਕੀ ਹੋਊਗਾ?
ਜਿਵੇਂ ਤੁਸੀਂ ਪੰਡਤ ਜੀ ਕਿਹਾ ਵੀ ਸਾਰੇ ਇੰਡੀਆ 'ਚੋਂ ਸਭ ਤੋਂ ਵੱਧ ਨਾਮ ਨਿਕਲਦਾ, ਇਹਦਾ ਮਤਲਬ ਤੁਹਾਨੂੰ ਸਾਰੇ ਇੰਡੀਆ ਤੋਂ ਲੈਣ ਵੀ ਆਉਂਦੇ ਹੋਣ ਲਾਟਰੀ ਤੋਂ?
ਨਹੀਂ, ਆਲ ਪੰਜਾਬ ਸਾਡਾ ਨੈਟਵਰਕ ਹੈ ਜੀ। ਹਰ ਇੱਕ ਪੰਜਾਬ ਦੇ ਵਿੱਚ ਭਨੋਟ ਇੰਟਰਪ੍ਰਾਈਜ਼ ਦੇ ਰਿਟੇਲਰ ਕਾਊਂਟਰ ਨੇ, ਜਿਹਦੇ ਵਿੱਚੋਂ ਪੰਡਤ ਲਾਟਰੀ ਏਜੰਸੀ ਇੱਕ ਜ਼ਿਆਦਾ ਫੇਮਸ ਕਾਊਂਟਰ ਆ। ਠੀਕ ਹੈ, ਸਾਡਾ ਆਲ ਪੰਜਾਬ ਦੇ ਵਿੱਚ, ਬਠਿੰਡੇ ਦੇ ਵਿੱਚ ਸਾਡੇ ਹੋਰ ਵੀ ਕਾਊਂਟਰ ਨੇ। ਇਹ ਨਹੀਂ ਹੈਗਾ ਵੀ ਬਠਿੰਡੇ ਦੇ ਵਿੱਚ ਮੈਂ ਹੀ ਹਾਂ ਇਕੱਲਾ। ਬਠਿੰਡੇ ਦੇ ਸਾਡੇ ਭਨੋਟ ਇੰਟਰਪ੍ਰਾਈਜ਼ ਦੇ ਹੋਰ ਵੀ ਰਿਟੇਲਰ ਕਾਊਂਟਰ ਨੇ, ਪਰ ਲੋਕਾਂ ਦਾ ਪਿਆਰ ਮੇਰੇ ਕੰਨੀ, ਮੇਰੇ ਚਿਹਰੇ ਨੂੰ ਵੱਧ ਆ।
ਪੰਡਤ ਜੀ, ਪੰਜਾਬ ਵਿੱਚ ਬਹੁਤ ਵੱਡਾ, ਜਿਵੇਂ ਪਠਾਨਕੋਟ ਹੈ, ਬਹੁਤ ਦੂਰ ਹੈ।
ਤੁਸੀਂ ਇੱਕ
ਹਾਂਜੀ, ਹਾਂ।
ਜੇ ਤੁਸੀਂ ਪੋਸਟ ਭੇਜਣੀ ਹੋਵੇ, ਬਾਈ ਪੋਸਟ?
ਬਾਏ ਕੋਰੀਅਰ ਕਰਦੇ ਆ, ਕਰਵਾਓ, ਉਹ ਬੰਦੇ ਨੂੰ ਪਤਾ ਲੱਗ ਜਾਂਦਾ। ਹਾਂ, ਤੇ ਹੁਣ ਜਿਹੜੇ ਸਾਡੇ ਅੱਡੇ ਬਣਾਉਣ ਦਾ ਕੰਮ ਇਸ ਕਰਕੇ ਵੀ ਸਾਡਾ ਇਕੱਠ ਹੈ ਜਿਹੜਾ ਉਹ ਵੰਡਿਆ ਜਾਵੇ। ਹੁਣ ਮੰਨ ਲਓ ਮੈਂ ਬਠਿੰਡੇ ਦੀ ਇਕੱਲਾ ਏਰੀਆ ਰੱਖਦਾ ਨਾ ਵੀ ਡੇਲੀ ਮੈਂ ਬਠਿੰਡੇ ਬੈਠਾ, ਉਰੇ ਲੁਕਣਗੇ ਕਿੱਥੇ ਲੋਕ? ਹੈ ਲੁਧਿਆਣੇ ਦਾ 1000 ਤੋਂ ਪਲੱਸ ਟੋਕਨ ਬੁਕਿੰਗ ਹੈ ਜੀ, ਚਾਰ ਸ਼ਨੀਵਾਰ ਐਡਵਾਂਸ ਬੁੱਕ।
ਅਸੀਂ ਨਾ ਤਾਂ ਹੀ ਲੰਘਿਆ, ਸਾਨੂੰ ਇਹ ਰਾਸ਼ਨ ਕਣਕ ਕੁਣਕ ਆ ਗਈ।
ਹਾਂਜੀ, ਤੇ ਉਰੇ ਵੀ 300 ਤੋਂ ਪਲੱਸ ਟੋਕਨ ਹੋ ਚੁੱਕਿਆ, 300 ਪਲੱਸ ਟੋਕਨ ਹੋ ਚੁੱਕਿਆ ਜੀ। ਜਿਹੜਾ ਅਸੀਂ ਅਟੈਂਡ ਕਰਨੇ ਵਿੱਚ 100-150 ਬੰਦਾ ਮੁੜੂਗਾ, ਸਾਨੂੰ ਪਤਾ ਉਹ ਅਗਲੇ ਮੰਗਲਵਾਰ ਆਊਗਾ। ਤੇ ਉਸ ਤੋਂ ਬਾਅਦ ਦੇ ਵਿੱਚ ਅਮਰਗੜ੍ਹ ਦੇਖ ਲਓ, ਉੱਥੇ ਗਾ ਪੈਂਦਾ। ਇਸ ਕਰਕੇ ਜਲਦ ਤੋਂ ਜਲਦ ਜਿਹਦੇ ਕੋਲ ਵੀ ਕੋਈ ਸੈਟਅਪ ਅੰਮ੍ਰਿਤਸਰ ਦੇ ਵਿੱਚ, ਆਪਣੇ ਮੋਗੇ ਦੇ ਵਿੱਚ ਤੇ ਸ੍ਰੀ ਮੁਕਤਸਰ ਸਾਹਿਬ ਤੇ ਪਟਿਆਲੇ ਮੇਰਾ ਸੈਟਅਪ ਹੋ ਗਿਆ, ਵੀ ਹਰ ਇੱਕ ਦਿਨ ਸਾਡਾ ਵੰਡਿਆ ਜਾਵੇ।
ਇੰਨੀ ਮੈਂ ਤੁਹਾਨੂੰ ਅੱਜ ਇੱਕ ਹੋਰ ਭਵਿੱਖਬਾਣੀ ਕਰਦਾ, ਪੰਡਤ ਇੱਕ ਚਰਚਾ ਦਾ ਵਿਸ਼ਾ ਬਣੂਗਾ, ਵਿਰੋਧੀ ਬਹੁਤ ਬਣਨਗੇ। ਜਦ ਕਿਸੇ ਦੇ ਖਿਲਾਫ ਮੀਡੀਆ ਤੋਂ ਖਬਰ ਪੈਣ ਲੱਗ ਜੇ, ਵਿਰੋਧਤਾ ਹੋਣ ਲੱਗ ਜੇ, ਬੋਡਕਾਸਟਾਂ ਹੋਣ ਲੱਗ ਜੇ, ਤਾਂ ਸਭ ਨੂੰ ਤਰੱਕੀ ਵੱਲ, ਠੀਕ ਹੈ।
ਚੰਗਾ।
ਪਰ ਉਹਨਾਂ ਨੂੰ ਮੇਰੀ ਬੇਨਤੀ ਵੀ ਮੇਰੇ ਖਿਲਾਫ ਨਾ ਬੋਲੋ, ਆਜੋ ਮੈਨੂੰ ਪੱਤਰੀ ਦਿਖਾ ਲਓ, ਮੈਂ ਤੁਹਾਡੀ ਵੈਸੀ ਵੀਡੀਓ ਪਾ ਕੇ ਚੈਨਲ ਚਲਵਾ ਦੂੰਗਾ ਭਾਈ, ਇਹਨਾਂ ਨੂੰ ਫੋਲੋ ਕਰ ਲਓ, ਇਹ ਸਾਡੇ ਬੰਦੇ ਨੇ ਖਿਲਾਫ ਵੀਡੀਓ ਪਾਉਂਦੇ ਨੇ, ਮੈਂ ਕੰਟਰੋਵਰਸੀ 'ਚ ਨਹੀਂ ਪਾਉਂਗਾ, ਮੈਂ ਕਿਸੇ ਦਾ ਨਾਮ ਨਹੀਂ ਲਊਂਗਾ, ਠੀਕ ਹੈ। ਹੁਣ ਉਹ ਕਹਿੰਦੇ ਨੇ ਵੀ ਪੰਡਤ ਸਾਡਾ ਮੂੰਹ 'ਚੋਂ ਨਾਮ ਲਵੇ, ਠੀਕ ਹੈ ਜੀ, ਕਿਉਂਕਿ ਪਰਮਾਤਮਾ ਦੀ ਇੰਨੀ ਕਿਰਪਾ, ਕਿਸੇ ਲੋਟਰੀ ਵਾਲੇ ਇੰਨਾ ਫੋਲੋਵਰ ਨਹੀਂ ਬਾਈ ਜੀ, 2 ਲੱਖ ਤੋਂ ਪਲੱਸ ਤਾਂ ਮੇਰਾ ਫੋਲੋਵਰ ਹੋ ਚੁੱਕਿਆ, ਠੀਕ ਹੈ, ਵੱਧਦਾ ਜਾ ਰਿਹਾ ਘਟਣ ਦੀ ਬਜਾਏ, ਹੈ ਨਾ। ਮੈਂ ਕੋਈ ਉਹਦੇ ਵੀਡੀਓ ਹੋਰ ਤਾਂ ਪਾਉਂਦਾ ਨਹੀਂ ਗਾ ਵੀ ਰਾਤ ਕਿਸੇ ਦੀ ਟਿਕਟ ਧੋਤੀ ਗਈ, 24,000 ਦਾ ਨਾਮ ਲੱਗਿਆ ਸੀ, ਉਹਦੇ ਵਾਸਤੇ ਵੀ ਅਸੀਂ ਜਾਗਰੂਕ ਕਰਿਆ, ਤੁਹਾਨੂੰ ਵੀ ਵੀਡੀਓ ਭੇਜਾਂਗੇ, ਤੁਸੀਂ ਵੀ ਚਲਾ ਦਿਓ।
ਅੱਛਾ।
ਤੇ ਉਹ ਬੰਦੇ ਨੂੰ ਨਾਮ ਲੱਗਿਆ, ਪਹਿਲਾ ਨਾਮ ਲੱਗਿਆ ਉਹਨੂੰ 24,000 ਦਾ, ਇੱਕ ਵਾਰ ਮੇਰੇ ਕੋਲ ਟਿਕਟ ਪਾਈ, ਉਹ ਕਹਿੰਦਾ ਪੰਡਿਤ ਜੀ ਮੈਂ ਟਿਕਟ ਪਾਉਂਦਾ ਸੀ, ਪਰ ਤੁਹਾਡੇ ਕੋਲ ਮੈਨੂੰ ਪਹਿਲੀ ਵਾਰ ਨਾਮ ਲੱਗਿਆ। ਉਸ ਤੋਂ ਬਾਅਦ ਉਹ ਬੰਦੇ ਨੂੰ ਲੱਗਿਆ 70,000 ਰੁਪਏ ਦਾ ਨਾਮ, ਪਤੰਦਰ ਨੇ ਟਿਕਟ ਸਿੱਟਤੀ। ਤੇ ਘਰ ਪਰਸੋਂ ਰਾਤ ਨੂੰ ਲੱਗਿਆ ਉਹਨੂੰ 24,000 ਦਾ ਨਾਮ, ਜਾਂ ਫੋਨ ਕਰਿਆ, ਉਹਦੀ ਘਰ ਵਾਲੀ ਨੇ ਪੈਂਟ 'ਚ ਟਿਕਟ ਧੋਤੀ, ਉਹਦੀ ਟਿਕਟ ਧੋਤੀ, ਉਹਦੀ ਵੀਡੀਓ ਸਾਰੀ ਅਸੀਂ ਬਣਾਈ।
ਅੱਛਾ, ਫਿਰ ਕਿਸਮਤ ਖਰਾਬ ਹੈ।
ਕਿਸਮਤ ਖਰਾਬ ਨਹੀਂ ਵੀਰੇ, ਇਹਨੂੰ ਖਰਾਬ ਨਾ ਕਹੋ, ਪਰਮਾਤਮਾ ਜੋ ਕਰਦਾ ਚੰਗਾ ਕਰਦਾ।
ਨਹੀਂ, ਫਿਰ ਉਹਦੇ ਹੱਕ 'ਚ ਜੇ ਮੰਨ ਲਓ ਪੈਸਾ ਆਣਾ ਸੀ, ਉਹ ਨਹੀਂ ਆਇਆ।
ਤੁਸੀਂ ਇੱਕ ਗਾਣਾ ਸੁਣਿਆ ਹੋਣਾ, ਰੱਬ ਨੇ ਕੋਈ ਵੱਡੀ ਗੱਲਬਾਤ ਸੋਚੀ ਆ, ਤੀਜਾ ਚਾਂਸ ਹੋਵੇ ਜੀ ਉਹਦਾ, ਕੀ ਪਤਾ ਉਹਨੇ ਕਰੋੜਪਤੀ ਬਣਨਾ ਹੋਵੇ, ਠੀਕ ਹੈ, ਛੋਟਾ ਨਾਮ ਤਾਂ ਰਾਤ।
ਹਾਂ। ਅੱਛਾ, ਹੁਣ ਪੰਡਿਤ ਜੀ ਮੰਨ ਲਓ ਟਿਕਟ ਤੁਸੀਂ ਕਹਿੰਦੇ ਹੋ ਮਿਥੁਨ ਤੇ ਤੁਲਾ ਰਾਸ਼ੀ, ਜਿਹੜਾ ਕਿ ਸਭ ਤੋਂ ਜ਼ਿਆਦਾ ਮਿਥੁਨ ਹੈ ਨਾ?
ਹਾਂਜੀ, ਉਹ ਹੋਲੀ ਬੰਪਰ 'ਚ ਆਊਗਾ, ਤੇ ਜਿਹੜਾ ਵਿਸਾਖੀ ਬੰਪਰ ਹੈ ਧਨੂ ਤੇ ਮਕਰ ਰਾਸ਼ੀ।
ਅੱਛਾ,
ਹੋਲੀ ਜੀ ਆਊਗਾ ਮਿਥੁਨ ਤੇ ਤੁਲਾ, ਤੇ ਵਿਸਾਖੀ।
ਹਾਂਜੀ, ਵਿਸਾਖੀ ਧਨੂ ਤੇ ਮਕਰ 'ਚ, ਹਾਂਜੀ, ਔਨ ਰਿਕਾਰਡਸ।
ਧਨੂ ਤੇ ਮਕਰ।
ਹੋਰ ਦੱਸੋ।
ਅੱਛਾ, ਹੁਣ ਇਹ ਬਠਿੰਡਾ 'ਚ ਤੁਸੀਂ
ਬਠਿੰਡੇ ਸ਼ਹਿਰ 'ਚੋਂ ਟਿਕਟ ਵਿਕੂ ਜਾਂ ਨਾਮ ਲੱਗੂਗਾ, ਹਨਾ। ਤੇ ਤਿੰਨ ਹੋ ਗਏ, ਉਹਦੇ ਵਿੱਚ ਕੋਈ ਕੱਟ ਕਰਕੇ ਦਿਖਾ ਦੇ, ਕੋਈ ਬੰਦਾ ਗਲਤ ਬੋਲਣਾ ਦਾ ਵੀਡੀਓ ਪਾ ਦੇ ਵੀ ਪੰਡਤ ਝੂਠ ਬੋਲਦਾ, ਹਨਾ। ਵੀ ਇਹਦੇ ਸਬੂਤ ਨੇ, ਸਰਕਾਰੀ ਰਿਜ਼ਲਟ ਨੇ, 7 ਲੱਗਣੇ ਨੇ ਇੱਥੇ, 7 ਨਾਮ ਆਉਣੇ।
ਐਡਰੈਸ ਪੁੱਛ ਰਹੇ ਨੇ ਲੋਕ ਕਮੈਂਟ 'ਚ, ਐਡਰੈਸ ਕੀ ਹੈ ਤੁਹਾਡਾ?
ਐਡਰੈਸ ਆਪਣਾ ਜਿਹੜਾ ਬਠਿੰਡੇ ਦਾ ਜੀ, ਸਬਜ਼ੀ ਮੰਡੀ ਹਾਜੀ ਰਤਨ ਰੋਡ ਦੇ ਉੱਤੇ ਜਿਹੜੀ ਸਬਜ਼ੀ ਮੰਡੀ ਆ, 4 ਨੰਬਰ ਗੇਟ ਵੜ ਕੇ ਦੁਕਾਨ ਨੰਬਰ 42 20 ਨੇੜੇ ਯੂਨੀਅਨ ਬੈਂਕ ਆ, ਠੀਕ ਹੈ ਜੀ। ਆਓ ਟਾਈਮ ਨਾਲ, ਪਰ ਫ੍ਰੀ ਹੋ ਕੇ ਆਇਓ, ਵੇਟਿੰਗ ਬਹੁਤ ਕਰਨੀ ਪੈਂਦੀ ਆ।
ਕੋਈ ਨੰਬਰ ਵੀ ਦੱਸ ਸਕਦੇ ਹੋ ਜੀ ਸੰਪਰਕ ਕਰਨਾ ਹੋਵੇ ਜੀ?
ਸੰਪਰਕ ਨੰਬਰ 9556691754 ਜੀ, 7809115000 ਤੇ 6283537470। ਤੇ ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਲੋਕ ਕਮੈਂਟ 'ਚ ਨੰਬਰ ਦੇ ਦਿੰਦੇ ਨੇ ਵੀ ਸਾਨੂੰ ਕਾਲ ਕਰੋ, ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਜੇਕਰ ਤੁਹਾਨੂੰ ਕੋਈ ਕਾਲ ਆਉਂਦੀ ਤਾਂ ਹੋਰ ਪੰਡਤ ਹੋਊਗਾ ਕੋਈ ਫੇਕ।
ਠੀਕ ਹੈ,
ਹਾਂ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਜੀ। ਹੋਰ ਦੱਸੋ ਵੀ।
ਕੋਈ ਠੱਗ ਹੋ ਸਕਦਾ ਬਾਗ ਜੇ ਗਲਤ ਕਰ।
ਹਾਂਜੀ,
ਚਲੋ ਠੀਕ ਹੈ ਜੀ।
ਬਿਲਕੁਲ, ਤਸਵੀਰਾਂ ਦੇਖ ਰਹੇ ਹੋ
ਚਲੋ, ਇਹ ਪੰਡਤ ਜੀ ਨੇ ਤੇ ਇਹਨਾਂ ਕੋਲੇ ਪੰਜਾਬ 'ਚ ਕੀ ਇੰਡੀਆ 'ਚ ਸਭ ਤੋਂ ਵੱਧ ਜਿਹੜੇ ਇਨਾਮ ਨਿਕਲਦੇ ਆ,
ਪੰਡਿਤ ਜੀ ਲਾਟਰੀ ਵਾਲੇ। ਕੋਲੋਂ ਲੰਘ ਰਹੇ ਸੀਗੇ, ਸਾਨੂੰ ਐ ਲੱਗਿਆ ਵੀ ਕਣਕ ਕੁਣਕ ਵੰਡ ਰਹੇ ਨੇ, ਪਰ ਦੇਖਿਆ ਤਾਂ ਅੰਦਰ ਜਾ ਕੇ ਰਸ਼ ਇੰਨਾ ਸੀਗਾ, ਵੱਖ-ਵੱਖ ਜ਼ਿਲ੍ਹੇ, ਵੱਖ-ਵੱਖ ਏਰੀਏ ਤੋਂ ਲੋਕ ਆਏ ਨੇ
ਤੇ ਇਹਨਾਂ ਦਾ ਪੇਜ ਵੀ ਹੈਗਾ। ਪੰਡਤ ਜੀ, ਪੇਜ ਦਾ ਨਾਮ ਤੁਹਾਡੇ ਕੀ ਹੈ? ਪੰਡਤ ਜੀ, ਤੁਹਾਡਾ ਪੇਜ ਦਾ ਕੀ ਨਾਮ ਹੈ?
ਪੇਜ ਮੇਰੇ ਜੀ ਦੋ ਚੱਲ ਰਹੇ ਨੇ, ਇੱਕ ਤਾਂ ਪੰਡਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ ਦੇ ਨਾਮ ਤੇ, ਇੱਕ ਪੰਡਤ ਲੋਟਰੀ ਮਲੇਰਕੋਟਲਾ ਦੇ ਨਾਮ ਤੇ ਫੇਸਬੁੱਕ ਤੇ ਆ, ਤੇ ਜਿਹੜਾ YouTube ਦੇ ਉੱਪਰ ਆ ਮੇਰਾ ਚੈਨਲ ਹੋਏਗਾ ਪੰਡਤ ਬ੍ਰਦਰ ਅਮਰਗੜ੍ਹ ਮਲੇਰਕੋਟਲਾ, ਤੇ ਬਾਕੀ ਇੰਸਟਾ ਤੇ ਪੰਡਤ ਲੋਟਰੀ ਮਲੇਰਕੋਟਲਾ ਮੇਰੀਆਂ ਫੋਟੋਆਂ ਲੱਗੀਆਂ ਨੇ।
ਪੰਡਿਤ ਲਾਟਰੀ ਵਾਲੇ ਤੋਂ ਜਿਹੜਾ ਕਿ ਟਿਕਟ ਲੈਣ ਆਏ ਨੇ ਕਿ ਜਿਹੜਾ ਕਿ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਨੂੰ ਜਿਹੜਾ ਕਿ ਹੋਲੀ ਬੰਪਰ ਜਿਹੜਾ ਨਿਕਲਣਾ, ਇਹ ਕਿਤੋਂ ਵੀ ਲਾਟਰੀ ਲੈ ਸਕਦੇ ਹੋ। ਇਹ ਨਹੀਂ ਹੈ ਕਿ ਪੰਡਿਤ ਜੀ ਕੋਲ ਲੈਣੀ ਹੈ, ਪਰ ਲਾਟਰੀ ਜਿਹੜੀ ਨਿਕਲਣੀ ਹੈ, ਇਹਨਾਂ ਨੇ ਜਿਹੜਾ ਭਵਿੱਖਬਾਣੀ ਕੀਤੀ ਹੈ, ਮਿਥੁਨ ਤੇ ਤੁਲਾ ਰਾਸ਼ੀ ਨਿਕਲਣੀ ਹੈ।
ਬਾਕੀ ਗੂਗਲ ਤੇ ਸਰਚ ਮਾਰ ਲਓ, 5 ਸਟਾਰ ਚੱਕੀ ਬੈਠੇ ਆ, ਕੋਈ ਚੱਕਰ ਨਹੀਂ।
ਤਾਂ
ਠੀਕ ਹੈ, ਠੀਕ ਹੈ।
ਠੀਕ ਹੈ,
ਜੀਕੇ ਕੋਈ ਵਿਅਕਤੀ ਨੇ ਜਿਹੜਾ ਕਿ ਰਾਸ਼ੀ ਦਾ ਨਾਲ ਜਿਹੜਾ ਨਾਮ ਹੈਗਾ, ਤਾਂ
ਤਾਂ ਮਸ਼ਹੂਰ ਨੇ ਪੰਡਤ ਜੀ, ਕਹਿੰਦੇ ਗੂਗਲ ਤੇ ਨਾਮ ਬੋਲਦਾ। ਤੇ ਇੱਥੇ ਤੁਸੀਂ ਆ ਸਕਦੇ ਹੋ, ਸੰਪਰਕ ਦੱਸਤਾ ਤੁਹਾਨੂੰ।
ਲਿਆਓ
ਉਹ ਪੰਡਿਤ ਜੀ ਨਾਲ ਅਸੀਂ ਗੱਲ ਕਰ ਸਕਦੇ ਹਾਂ।
ਤੇ ਲਾਟਰੀ ਦੀ ਗਾਰੰਟੀ ਹੁੰਦੀ ਹੈ, ਜਿਹੜੀ ਕਹਿ ਦੇਣਾ ਇਸ ਰਾਸ਼ੀ ਚੋਂ ਨਿਕਲੂਗੀ ਤੇ ਉਸ ਰਾਸ਼ੀ ਚੋਂ ਲਾਟਰੀ ਨਿਕਲਦੀ ਹੈ। ਤਾਂ ਤੁਹਾਨੂੰ ਨੰਬਰ ਉੱਤੇ ਸੰਪਰਕ ਦੇ ਵੀ ਦੇਵਾਂਗੇ, ਕੰਟੈਕਟ ਵੀ ਕਰ ਸਕਦੇ ਹੋ।
ਸਾਰਾ ਕੁਝ ਦਾ ਬਾਇਓਡਾਟਾ ਜਿਹੜਾ ਤੁਸੀਂ।
ਤੇ ਕਾਲ ਕਰਕੇ ਵੀ ਆ ਸਕਦੇ ਹੋ। ਹੋਰ ਕੋਈ ਜਾਣਕਾਰੀ ਲੈਣੀ, ਇਹਨਾਂ ਦੇ ਪੇਜ ਤੇ ਫੋਲੋ ਕਰ ਲਓ ਤਾਂ ਸਾਰੀ ਜਾਣਕਾਰੀ ਉੱਥੇ ਮਿਲ ਜੂਗੀ। ਆਹ ਦੇਖੋ ਤੁਸੀਂ, ਕੁੰਡਲੀਆਂ ਬਣੀਆਂ ਹੁੰਦੀਆਂ ਨੇ।
ਸ਼ੇਅਰ ਕਰ ਦਿਓ, ਇਹ ਨਹੀਂ ਪਤਾ ਕਿਸ
ਆਹ ਦੇਖੋ ਜੀ, ਆਹ ਕੁੰਡਲੀਆਂ ਬਣਦੀਆਂ ਰਾਸ਼ੀ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਦਿੰਦੇ ਆ। ਅੰਕ ਜੋਤਿਸ਼ ਜਿਹੜਾ ਹੁੰਦਾ ਨਾ, ਉਹਦੇ ਹਿਸਾਬ ਨਾਲ
ਮਿਥੁਨ ਤੇ ਤੁਲਾ ਰਾਸ਼ੀ ਵਾਲੇ
ਇਹ ਲਾਟਰੀ ਦਿੰਦੇ ਆ ਤਾਂ ਕਿ ਚਾਂਸ ਵੱਧ ਜਾਂਦੇ ਆ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।
ਪਰੰਤੂ ਜਿਹੜਾ ਕਿ ਰਾਸ਼ੀ ਜਿਹੜੀ ਦੱਸੀ ਗਈ ਸੀ ਪਿਛਲੀ ਵਾਰ Live ਹੋਈ ਸੀ ਤਾਂ।